Waheguru Ji Ka Khalsa, Waheguru Ji Ki Fateh। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੋਤ ਲਗਾਉਣ ਬਾਰੇ ਕਿ ਜਿਨ੍ਹਾਂ ਦੇ ਘਰ ਵਿੱਚ ਨਸ਼ਾ ਕੀਤਾ ਜਾਂਦਾ ਹੈ, ਕੀ ਉਹ ਜੋਤ ਲਗਾ ਸਕਦੇ ਹਨ? ਜੋਤ ਲਗਾਉਣ ਦੀ ਪਰੰਪਰਾ ਸ਼ੁਰੂ ਤੋਂ ਹੀ ਸਾਡੇ ਸਮਾਜ ਵਿੱਚ ਹੈ। ਜੋਤ ਸਿਰਫ ਰੌਸ਼ਨੀ ਦੀ ਲੋਅ ਨਹੀਂ, ਇਹ ਸਾਡੇ ਮਨ ਦੇ ਅੰਧਕਾਰ ਨੂੰ ਦੂਰ ਕਰਨ ਵਾਲੀ ਰੌਸ਼ਨੀ ਹੈ। ਜਿੱਥੇ ਜੋਤ ਜਲਦੀ ਹੈ, ਉੱਥੇ ਪਵਿੱਤਰਤਾ ਆਉਂਦੀ ਹੈ। ਪਰ ਸਵਾਲ ਅਕਸਰ ਉੱਠਦਾ ਹੈ ਕਿ ਜੇਕਰ ਕਿਸੇ ਘਰ ਵਿੱਚ ਨਸ਼ਾ ਕਰਨ ਵਾਲੇ ਲੋਕ ਰਹਿੰਦੇ ਨੇ, ਤਾਂ ਕੀ ਉੱਥੇ ਜੋਤ ਲਗਾਉਣੀ ਚਾਹੀਦੀ ਹੈ? ਜਵਾਬ ਬਹੁਤ ਹੀ ਡੂੰਘਾ ਹੈ। ਜੋਤ ਲਗਾਉਣ ਨਾਲ ਘਰ ਵਿੱਚ ਇੱਕ ਆਤਮਿਕ ਤਾਕਤ ਪ੍ਰਵੇਸ਼ ਕਰਦੀ ਹੈ। ਉਹ ਤਾਕਤ ਸਿਰਫ ਸਾਫ਼ ਸੁਥਰੇ ਲੋਕਾਂ ਲਈ ਨਹੀਂ, ਬਲਕਿ ਹਰ ਉਸ ਇਨਸਾਨ ਲਈ ਹੈ ਜੋ ਗਲਤ ਰਸਤੇ ਤੇ ਹੈ ਤੇ ਵਾਪਸ ਸਹੀ ਰਸਤੇ ਤੇ ਆਉਣ ਦੀ ਸੰਭਾਵਨਾ ਰੱਖਦਾ ਹੈ। ਜਿਵੇਂ ਹਨੇਰੇ ਵਿੱਚ ਇੱਕ ਦੀਵਾ ਜਗਾਉਣ ਨਾਲ ਪੂਰਾ ਘਰ ਚਮਕ ਜਾਂਦਾ ਹੈ, ਉਸੇ ਤਰ੍ਹਾਂ ਜੋਤ ਲਗਾਉਣ ਨਾਲ ਘਰ ਵਿੱਚ ਆਤਮਿਕ ਰੌਸ਼ਨੀ ਆਉਂਦੀ ਹੈ। ਨਸ਼ਾ ਕਰਨ ਵਾਲਾ ਮਨੁੱਖ ਅੰਦਰੋਂ ਕੱਚਾ ਹੁੰਦਾ ਹੈ। ਉਸ ਦਾ ਮਨ ਹਨੇਰੇ ਵਿੱਚ ਫਸਿਆ ਹੁੰਦਾ ਹੈ। ਉਸ ਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ ਰੌਸ਼ਨੀ ਦੀ। ਜੋਤ ਦਾ ਕੰਮ ਹੀ ਹੈ ਹਨੇਰਾ ਦੂਰ ਕਰਨਾ। ਫਿਰ ਕੀ ਇਹ ਗਲਤ ਹੋਵੇਗਾ ਜੇ ਨਸ਼ਾ ਕਰਨ ਵਾਲਿਆਂ ਦੇ ਘਰ ਜੋਤ ਲਗਾਈ ਜਾਵੇ? ਨਹੀਂ ਸੰਗਤ ਜੀ, ਇਹ ਤਾਂ ਉਸ ਲਈ ਸਭ ਤੋਂ ਵੱਡੀ ਦਵਾ ਹੋ ਸਕਦੀ ਹੈ। ਜਦੋਂ ਘਰ ਵਿੱਚ ਜੋਤ ਜਲਦੀ ਹੈ, ਤਦ ਗੁਰਬਾਣੀ ਦਾ ਅਸਰ ਵਾਤਾਵਰਣ ਵਿੱਚ ਫੈਲਦਾ ਹੈ। ਉਹ ਰੌਸ਼ਨੀ ਹੌਲੀ-ਹੌਲੀ ਉਸ ਮਨੁੱਖ ਦੇ ਮਨ ਵਿੱਚ ਵਸਣ ਲੱਗਦੀ ਹੈ। ਜਿਵੇਂ ਇੱਕ ਬੀਜ ਅੰਧੇਰੇ ਮਿੱਟੀ ਵਿੱਚ ਪਾਇਆ ਜਾਂਦਾ ਹੈ ਤੇ ਸਮੇਂ ਨਾਲ ਉਹ ਅੰਕੁਰਿਤ ਹੋ ਜਾਂਦਾ ਹੈ, ਉਸੇ ਤਰ੍ਹਾਂ ਜੋਤ ਦੀ ਰੌਸ਼ਨੀ ਨਸ਼ੇ ਦੇ ਹਨੇਰੇ ਵਿੱਚ ਫਸੇ ਹੋਏ ਮਨੁੱਖ ਦੇ ਦਿਲ ਵਿੱਚ ਜਾਗਰਤੀ ਦੇ ਅੰਕੁਰ ਪੈਦਾ ਕਰ ਸਕਦੀ ਹੈ। ਇਹ ਸੱਚ ਹੈ ਕਿ ਨਸ਼ਾ ਇੱਕ ਅਜਿਹਾ ਜ਼ਹਿਰ ਹੈ ਜੋ ਮਨੁੱਖ ਨੂੰ ਹੌਲੀ-ਹੌਲੀ ਖਾ ਜਾਂਦਾ ਹੈ, ਪਰ ਗੁਰੂ ਦੀ ਬਾਣੀ ਤੇ ਜੋਤ ਦੀ ਰੌਸ਼ਨੀ ਉਸ ਜ਼ਹਿਰ ਦਾ ਇਲਾਜ ਹੈ। ਜੋਤ ਸਿਰਫ ਦੀਵਾ ਨਹੀਂ, ਇਹ ਗੁਰੂ ਦੀ ਬਖਸ਼ੀ ਹੋਈ ਰੌਸ਼ਨੀ ਦਾ ਪ੍ਰਤੀਕ ਹੈ।
ਜਦੋਂ ਅਸੀਂ ਜੋਤ ਲਗਾ ਕੇ ਪਾਠ ਕਰਦੇ ਹਾਂ, ਵਾਹਿਗੁਰੂ ਦੀ ਕਿਰਪਾ ਉਸ ਘਰ ਵਿੱਚ ਵਰਸਣ ਲੱਗਦੀ ਹੈ। ਕਈ ਵਾਰ ਲੋਕ ਕਹਿੰਦੇ ਹਨ ਕਿ ਨਸ਼ੇ ਵਾਲੇ ਘਰ ਵਿੱਚ ਰੌਸ਼ਨੀ ਲਗਾਉਣ ਦਾ ਕੋਈ ਲਾਭ ਨਹੀਂ। ਪਰ ਸੰਗਤ ਜੀ, ਸੋਚੋ, ਜਿਵੇਂ ਹਸਪਤਾਲ ਬਿਮਾਰਾਂ ਲਈ ਹੁੰਦਾ ਹੈ, ਉਸੇ ਤਰ੍ਹਾਂ ਰੱਬ ਦੀ ਰੌਸ਼ਨੀ ਵੀ ਉਹਨਾਂ ਘਰਾਂ ਲਈ ਸਭ ਤੋਂ ਵੱਧ ਜ਼ਰੂਰੀ ਹੈ ਜਿੱਥੇ ਨਸ਼ੇ ਦਾ ਹਨੇਰਾ ਹੈ, ਕਿਉਂਕਿ ਉੱਥੇ ਇਹ ਜੋਤ ਚਾਨਣ ਬਣ ਕੇ ਬੁਰਾਈ ਨੂੰ ਦੂਰ ਕਰ ਦਿੰਦੀ ਹੈ। ਜਦੋਂ ਜੋਤ ਮਨੁੱਖ ਨੂੰ ਹੌਲੀ-ਹੌਲੀ ਆਪਣੀ ਗਲਤੀ ਦਾ ਅਹਿਸਾਸ ਕਰਾਉਂਦੀ ਹੈ, ਉਸ ਦੇ ਦਿਲ ਵਿੱਚ ਪਛਤਾਵੇ ਦੀ ਲੌ ਜਾਗਦੀ ਹੈ। ਨਸ਼ੇ ਵਾਲਾ ਮਨੁੱਖ ਵੀ ਜਦੋਂ ਵੇਖਦਾ ਹੈ ਕਿ ਉਸ ਦੇ ਘਰ ਵਿੱਚ ਰੱਬ ਦੀ ਰੌਸ਼ਨੀ ਹੈ, ਤਾਂ ਉਹ ਇੱਕ ਅੰਦਰੂਨੀ ਜੰਗ ਲੜਨ ਲੱਗਦਾ ਹੈ। ਇਹ ਜੰਗ ਹੀ ਉਸ ਨੂੰ ਬਦਲਾਅ ਵੱਲ ਲੈ ਜਾਂਦੀ ਹੈ। ਸੰਗਤ ਜੀ, ਗੁਰੂ ਦੀ ਬਾਣੀ ਸਿਖਾਉਂਦੀ ਹੈ, ਜੋਤੀ ਜੋਤ ਮਿਲਾਇਆ, ਆਨੰਦ ਹੋਆ ਸੱਚੇ ਨਾਉ। ਜੋਤ ਲਗਾਉਣਾ ਰੱਬ ਨਾਲ ਜੁੜਨ ਦਾ ਇੱਕ ਸਾਧਨ ਹੈ। ਇਸ ਨਾਲ ਘਰ ਵਿੱਚ ਆਨੰਦ, ਸ਼ਾਂਤੀ ਤੇ ਚੜ੍ਹਦੀ ਕਲਾ ਦੀਆਂ ਲਹਿਰਾਂ ਆਉਣ ਲੱਗਦੀਆਂ ਹਨ। ਨਸ਼ਾ ਕਰਨ ਵਾਲੇ ਦੇ ਘਰ ਜੋਤ ਲਗਾਉਣ ਨਾਲ ਉਹ ਘਰ ਹੌਲੀ-ਹੌਲੀ ਪਵਿੱਤਰ ਹੋਣ ਲੱਗਦਾ ਹੈ। ਉਸ ਦਾ ਵਾਤਾਵਰਨ ਬਦਲ ਜਾਂਦਾ ਹੈ। ਘਰ ਦੇ ਮੈਂਬਰਾਂ ਵਿੱਚ ਸੌਖਾਪਣ ਤੇ ਪਿਆਰ ਆਉਣ ਲੱਗਦਾ ਹੈ। ਨਸ਼ਾ ਹੌਲੀ-ਹੌਲੀ ਘਟਣ ਲੱਗਦਾ ਹੈ, ਕਿਉਂਕਿ ਜੋਤ ਦੇ ਨਾਲ ਜੁੜੀ ਗੁਰਬਾਣੀ ਉਸ ਦੀ ਰੂਹ ਨੂੰ ਜਗਾਉਣ ਲੱਗ ਜਾਂਦੀ ਹੈ। ਸੰਗਤ ਜੀ, ਇਹ ਸੱਚ ਹੈ ਕਿ ਨਸ਼ਾ ਛੱਡਣਾ ਆਸਾਨ ਨਹੀਂ, ਪਰ ਗੁਰੂ ਦੀ ਕਿਰਪਾ ਨਾਲ ਸਭ ਕੁਝ ਸੰਭਵ ਹੈ। ਜੋਤ ਲਗਾਉਣਾ ਉਸ ਕਿਰਪਾ ਨੂੰ ਘਰ ਵਿੱਚ ਲਿਆਉਣਾ ਹੈ ਜੋ ਸਾਡੇ ਲਈ ਇੱਕ ਸੁੱਖ ਦਾ ਸਾਧਨ ਹੈ। ਇਹ ਰੱਬ ਦੇ ਦਰ ਤੇ ਮਾਫੀ ਮੰਗਣ ਜਿਹਾ ਹੈ। ਇਹ ਇੱਕ ਅਰਦਾਸ ਹੈ ਕਿ ਹੇ ਵਾਹਿਗੁਰੂ, ਇਸ ਘਰ ਚੋਂ ਹਨੇਰਾ ਦੂਰ ਕਰ, ਸਾਨੂੰ ਤੇ ਸਾਡੇ ਆਪਣਿਆਂ ਨੂੰ ਸਹੀ ਰਸਤਾ ਦਿਖਾ। ਆਓ ਅਸੀਂ ਵੀ ਇਹ ਨਾ ਸੋਚੀਏ ਕਿ ਨਸ਼ੇ ਵਾਲੇ ਘਰ ਜੋਤ ਨਹੀਂ ਲਗਾਉਣੀ। ਸੱਚ ਇਹ ਹੈ ਕਿ ਉੱਥੇ ਜੋਤ ਸਭ ਤੋਂ ਵੱਧ ਲਗਾਉਣੀ ਚਾਹੀਦੀ ਹੈ, ਕਿਉਂਕਿ ਜੋਤ ਦੀ ਲੌ ਰੱਬ ਦੀ ਰਹਿਮਤ ਹੈ ਤੇ ਰਹਿਮਤ ਦੀ ਕੋਈ ਹੱਦ ਨਹੀਂ। ਜੋਤ ਦੇ ਨਾਲ ਗੁਰਬਾਣੀ ਜਪਣ ਦੀ ਲਗਨ ਲਾਓ। ਚਾਹੇ ਘਰ ਦੇ ਹੋਰ ਮੈਂਬਰ ਪਾਠ ਨਾ ਵੀ ਕਰਨ, ਪਰ ਇੱਕ ਜੋਤ ਤੇ ਇੱਕ ਬਾਣੀ ਦੀ ਧੁਨ ਹੀ ਉਹਨਾਂ ਦੇ ਦਿਲਾਂ ਵਿੱਚ ਚਾਨਣ ਕਰ ਦੇਵੇਗੀ।
ਜੋਤ ਦਾ ਚਾਨਣ ਉਹਨਾਂ ਲਈ ਹੈ ਜੋ ਖੋ ਗਏ ਹਨ। ਜੋਤ ਉਹਨਾਂ ਲਈ ਹੈ ਜੋ ਰਾਹ ਭੁੱਲ ਗਏ ਹਨ। ਜੋਤ ਉਹਨਾਂ ਲਈ ਹੈ ਜੋ ਅੰਧਕਾਰ ਵਿੱਚ ਫਸੇ ਹਨ, ਕਿਉਂਕਿ ਜੋਤ ਦਾ ਕੰਮ ਹੀ ਹੈ ਹਨੇਰੇ ਨੂੰ ਮਿਟਾ ਦੇਣਾ। Waheguru Ji Ka Khalsa, Waheguru Ji Ki Fateh. ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ।